ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਇੱਥੇ ਬਣਾ ਰਹੇ ਸੀ ਜੀ ਆਪਾਂ ਕੜੀ ਚੌਲ ਤੇ ਤੜਕਾ ਆਪਣਾ ਹੋ ਗਿਆ ਜੀ, ਤੇ ਵਿੱਚ ਹੀ ਆਪਾਂ ਆਲੂ ਪਾਤੇ ਤੇ ਇਹ ਵਿੱਚ ਪਾਈਆਂ ਜੀ ਆਪਾਂ ਸਾਬਤੀਆਂ ਮਿਰਚਾਂ, ਥੋੜ੍ਹੀ ਜਿਹੀ ਪਾਈ ਸੀ ਆਪਾਂ ਮੇਥੀ ਦਾਣਾ ਤੇ ਜੀਰਾ। ਇਹ ਆਪਾਂ ਭੁੰਨਣਾ, ਭੁੰਨ ਰਿਹਾ ਜੀ ਤੇ ਭੁੱਜ ਗਿਆ। ਤੇ ਆਲੂ ਆਪਾਂ ਥੋੜ੍ਹੇ ਜਿਹੇ ਵੱਡੇ ਵੱਡੇ ਕੱਟੇ ਸੀ ਤੇ ਫਿਰ ਬੱਚੇ ਮੰਗਦੇ। ਤੇ ਇੱਧਰ ਆਪਾਂ ਲੱਸੀ ਦੇ ਵਿੱਚ ਬੇਸਣ ਘੋਲ ਲਿਆ ਜੀ, ਵਿੱਚ ਹੀ ਪਾ ਲਿਆ ਆਪਾਂ ਲੂਣ ਮਿਰਚ, ਤੇ ਫਿਰ ਰੱਖਾਂਗੇ ਜੀ ਆਪਾਂ ਚੌਲ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਆਲੂ ਆਪਣੇ ਥੋੜ੍ਹੇ ਜਿਹੇ ਨਰਮ ਜਿਹੇ ਹੋ ਜਾਣਗੇ ਜੀ, ਤੇ ਫਿਰ ਪਾ ਦਾਂਗੇ ਜੀ ਆਪਾਂ ਬੇਸਣ ਘੋਲਿਆ ਹੋਇਆ। ਠੀਕ ਹੈ ਜੀ। ਤੇ ਧਨੀਆ ਆਪਾਂ ਕੱਟ ਲਿਆ ਸੀ ਤੇ ਇੱਧਰ ਧੋ ਕੇ ਰੱਖਤਾ, ਥੋੜ੍ਹਾ ਜਿਹਾ ਗੁੰਨਿਆ ਆਪਾਂ ਆਟਾ। ਤੇ ਲਓ ਜੀ, ਹੁਣ ਆਪਾਂ ਪਾ ਦਿੰਨੇ ਆ ਬੇਸਣ ਤੇ ਲੱਸੀ। ਲਓ ਜੀ, ਘੋਲੀ ਹੋਈ ਆਪਾਂ ਪਾਤਾ ਬੇਸਣ ਤੇ ਨਾਲ ਹੀ ਪਾਈਆਂ ਆਪਾਂ ਸਾਬਤੀਆਂ ਹਰੀਆਂ ਮਿਰਚਾਂ ਤੇ ਲੱਸੀ ਘੋਲ ਕੇ ਬੇਸਣ ਪਾਤਾ ਜੀ। ਤੇ ਹੁਣ ਆਪਣੀ ਕੜੀ ਹੋਏਗੀ ਤੇ ਇੱਕ ਪਾਸੇ ਰੱਖ ਦਾਂਗੇ ਆਪਾਂ ਚੌਲ ਤੇ ਨਾਲ ਹੀ ਬਣਾਵਾਂਗੇ ਜੀ ਆਪਾਂ ਥੋੜ੍ਹੇ ਜਿਹੇ ਪਕੌੜੇ ਤੇ ਕੜੀ ਚ ਪਾਉਣੇ ਨੂੰ। ਤੇ ਹੁਣ ਢੱਕ ਦਿੰਨੇ ਆ ਜੀ, ਤੇ ਜਦੋਂ ਹੁੰਦੀ ਹੈ ਉਸ ਤੋਂ ਬਾਅਦ ਦਿਖਾਵਾਂਗੇ ਜੀ ਕੜੀ ਜਦੋਂ ਬਣ ਗਈ ਜੀ।
ਲਓ ਜੀ, ਆਪਣੀ ਕੜੀ ਹੋ ਗਈ ਬਣ ਕੇ ਤਿਆਰ ਤੇ ਵਿੱਚ ਪਾ ਦਿੰਦੇ ਆਪਾਂ ਧਨੀਆ ਤੇ ਨਾਲ ਹੀ ਪਾ ਦਾਂਗੇ ਆਪਾਂ ਪਕੌੜੇ। ਪਕੌੜੇ ਆਪਾਂ ਬਣਾ ਕੇ ਕਰ ਲਏ ਸੀ ਤਿਆਰ ਤੇ ਆਪਾਂ ਆਪਣੇ ਜੋਗਰ ਬਣਾਈ ਹੈ ਰੋਟੀ। ਤੇ ਗਲਾ ਹੋਇਆ ਪਿਆ ਆਪਣਾ ਖਰਾਬ ਤੇ ਪਤਾ ਨਹੀਂ ਤਾਂ ਮੌਸਮ ਕਰਕੇ ਹੋ ਰਿਹਾ ਜੀ, ਠੰਡ ਹੋ ਗਈ ਕਿ ਲੱਗਤ ਜੇ ਹਵਾ ਚੱਲ ਰਹੀ ਹੈ ਠੰਡੀ ਠੰਡੀ, ਤਾਂ ਕਰਕੇ ਮੌਸਮ ਵੀ ਠੰਡ ਲੱਗ ਗਈ ਤੇ ਗਲਾ ਤੇ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ। ਤੇ ਆਪਾਂ ਨਿਆਣਿਆਂ ਜੋਗਰ ਬਣਾਤੇ ਚੌ ਕੜੀ ਚੌਲ ਤੇ ਆਪਾਂ ਬਣਾਈਆਂ ਚਾਰ ਪੰਜ ਰੋਟੀਆਂ। ਤੇ ਜਦੋਂ ਕੜੀ ਚੌਲ ਬਣੇ ਹੋਣ ਨਾ ਤੇ ਬੱਚੇ ਬਹੁਤ ਘੱਟ ਖਾਂਦੇ ਆ। ਤੇ ਇੱਧਰ ਆਪਣੀ ਕੜੀ ਬਣ ਗਈ ਤੇ ਚੌਲ ਰੱਖੇ ਹੋਏ ਆ। ਤੇ ਲਓ ਜੀ, ਆਪਣੇ ਚੌਲ ਵੀ ਬਣ ਕੇ ਹੋ ਗਏ ਤਿਆਰ। ਤੇ ਤਾਂ ਕਰਕੇ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਸੀ ਤੇ ਅੱਜ ਆਪਾਂ ਬਹੁਤੀ ਲੰਬੀ ਵੀਡੀਓ ਨਹੀਂ ਬਣਾਈ। ਤੇ ਗੈਸ ਕਰ ਦਾਂਗੇ ਬੰਦ, ਢੱਕ ਦਾਂਗੇ ਜੀ। ਤੇ ਠੀਕ ਹੈ ਜੀ।